ਸਹਿਯੋਗ ਕਲੱਬ ਫਤਿਹਗੜ੍ਹ ਸਾਹਿਬ ਵੱਲੋਂ ਪ੍ਰਧਾਨ ਮਨਦੀਪ ਸਿੰਘ ਖੇੜਾ ਦੀ ਅਗਵਾਈ ਹੇਠ ਅੱਜ ਢਿੱਲੋਂ ਹਸਪਤਾਲ ਸਰਹੰਦ, ਅੱਖਾਂ ਦੇ ਹਸਪਤਾਲ ਸਰਹੰਦ ਵਿਖੇ ਮੁਫਤ ਅੱਖਾਂ ਦੇ ਆਪਰੇਸ਼ਨ ਕਰਵਾਏ ਜਾ ਰਹੇ ਨੇ। ਇਸ ਵਿੱਚ ਮੈਡਮ ਮਨਲੀਨ ਅਤੇ ਇੰਸਪੈਕਟਰ ਅਮਨ ਵੈਦਵਾਨ ਦਾ ਵੱਡਾ ਸਹਿਯੋਗ ਹੈ। ਆਪਣੇ ਕੋਲ ਮੌਜੂਦ ਨੇ ਕਲੱਬ ਦੇ ਪ੍ਰਧਾਨ ਮਨਦੀਪ ਸਿੰਘ ਖੇੜਾ ਜੀ, ਉਹਨਾਂ ਤੋਂ ਵੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਹਾਂਜੀ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਹੰਦ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਅਤੇ ਆਪਰੇਸ਼ਨ ਲਈ ਇਕੱਠੇ ਹੋਏ ਹਾਂ। ਜੋ ਮਰੀਜ਼ ਪਿੰਡ ਖੇੜੇ ਵਿੱਚ ਕੈਂਪ ਲੱਗਿਆ ਸੀ 28 ਦਸੰਬਰ ਨੂੰ, ਉਸ ਵਿੱਚ ਜਿਹੜੇ ਮਰੀਜ਼ ਆਏ ਸੀ, ਜਿਨ੍ਹਾਂ ਨੂੰ ਆਪਰੇਸ਼ਨ ਦੱਸਿਆ ਗਿਆ ਸੀ, ਉਹ ਮਰੀਜ਼ਾਂ ਨੂੰ ਲੈ ਕੇ ਅੱਜ ਅਸੀਂ ਢਿੱਲੋਂ ਅੱਖਾਂ ਦੇ ਹਸਪਤਾਲ ਸਰਹੰਦ ਵਿਖੇ ਪਹੁੰਚੇ ਹਾਂ, ਜਿਸ ਵਿੱਚ ਮਰੀਜ਼ਾਂ ਦੇ ਫ੍ਰੀ ਆਪਰੇਸ਼ਨ ਹੋਣੇ ਹਨ ਤੇ ਇਹ ਆਪਰੇਸ਼ਨ ਕਲੱਬ ਵੱਲੋਂ ਤੇ ਸਾਡੇ ਮਿੱਤਰ ਦੇ ਸਹਿਯੋਗਾਂ ਨਾਲ ਫ੍ਰੀ ਹੋ ਰਹੇ ਹਨ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇੰਸਪੈਕਟਰ ਅਮਨ ਵੈਦਵਾਨ ਜੀ ਦਾ ਤੇ ਉਹਨਾਂ ਦੇ ਨਾਲ ਸਾਥੀ ਮੈਡਮ ਮਨਲੀਨ ਕੌਰ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦੇ ਕੇ ਇਹ ਕੈਂਪ ਨੂੰ ਸਿਰੇ ਚੜ੍ਹਾਇਆ ਹੈ। ਤੇ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਵੀ ਵੱਧ ਤੋਂ ਵੱਧ ਅਸੀਂ ਇਹ ਕੈਂਪ ਦਾ ਲਾਹਾ ਲਈਏ ਤੇ ਸਾਰੇ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ, ਤਾਂ ਜੋ ਇਹ ਉਪਰਾਲਾ ਲੰਬਾ ਚੱਲ ਸਕੇ ਤੇ ਇਸ ਉਪਰਾਲੇ ਦਾ ਵੱਧ ਤੋਂ ਵੱਧ ਪੇਸ਼ੈਂਟ ਲਾਹਾ ਲੈ ਸਕਣ। ਤੇ ਧੰਨਵਾਦ ਕਰਦੇ ਹਾਂ ਸਾਡੇ ਡਾਕਟਰ, ਡਾਕਟਰ ਢਿੱਲੋਂ ਜੀ ਦਾ, ਜਿਹੜੇ ਬਹੁਤ ਅੱਛੇ ਡਾਕਟਰ ਹਨ ਤੇ ਸਾਨੂੰ ਬਹੁਤ ਵਧੀਆ ਸੇਵਾਵਾਂ ਦਿੰਦੇ ਹਨ, ਕਲੱਬ ਦੀ ਬਹੁਤ ਹੈਲਪ ਕਰਦੇ ਹਨ। ਤੇ ਨਾਲ ਹੀ ਮੈਂ ਗੁਲਸ਼ਨ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਹੜੇ ਸਮਾਂ ਕੱਢ ਕੇ ਸਾਡੇ ਕੈਂਪਾਂ ਵਿੱਚ ਹਾਜ਼ਰੀਆਂ ਲਵਾਉਂਦੇ ਹਨ ਤੇ ਸਹਿਯੋਗ ਦਿੰਦੇ ਹਨ। ਧੰਨਵਾਦ।
ਆਪਣੇ ਕੋਲ ਮੌਜੂਦ ਨੇ ਡਾਕਟਰ ਦੇਵਜੀਤ ਸਿੰਘ ਜੀ ਢਿੱਲੋਂ, ਜੋ ਅੱਖਾਂ ਦੇ ਮਾਹਰ ਡਾਕਟਰ ਨੇ, ਉਹਨਾਂ ਤੋਂ ਵੀ ਅੱਜ ਦੇ ਕੈਂਪ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਹਾਂਜੀ।
ਅਸੀਂ ਹਰ ਸਾਲ ਸਹਿਯੋਗ ਕਲੱਬ ਦੇ ਥਰੂ ਤੇ ਮਨਦੀਪ ਸਿੰਘ ਜੀ ਦੀ ਸਹਾਇਤਾ ਨਾਲ ਖੇੜੇ ਪਿੰਡ ਵਿੱਚ ਕੈਂਪ ਲਾਈਦਾ ਹੁੰਦਾ ਹੈ ਤੇ ਉੱਥੋਂ ਦੀ ਹਮੇਸ਼ਾ ਅਸੀਂ ਮਰੀਜ਼ ਕੱਢ ਕੇ ਉਹਨਾਂ ਦਾ ਫ੍ਰੀ ਇਲਾਜ ਕਰਦੇ ਹਾਂ ਇਹਨਾਂ ਦੀ ਮਦਦ ਨਾਲ। ਤੇ ਸਾਰੇ ਪੇਸ਼ੈਂਟ ਦੀ ਪੂਰੀ ਨਿਗਾਹ ਬਣਾਉਣ ਦੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਕਾਫੀ ਪੇਸ਼ੈਂਟ ਇਹਦਾ ਫਾਇਦਾ ਉਠਾ ਚੁੱਕੇ ਹੈ। ਔਰ ਇਹ ਮੇਰੇ ਖਿਆਲ 'ਚ ਪੰਜਵਾਂ ਛੇਵਾਂ ਕੈਂਪ ਹੈ ਸਾਡਾ, ਜਿੱਥੇ ਅਸੀਂ ਇੱਦਾਂ ਮਰੀਜ਼ਾਂ ਦਾ ਮੁਫਤ ਇਲਾਜ ਕਰ ਚੁੱਕੇ ਹਾਂ। ਤੇ ਇਹਨਾਂ ਦਾ, ਪਿੰਡ ਵਾਲਿਆਂ ਦਾ ਤੇ ਮਨਦੀਪ ਜੀ ਦਾ ਇਹ ਬਹੁਤ, ਕੀ ਕਹਿੰਦੇ, ਧੰਨਵਾਦ ਹੈ ਤੇ ਸਹਿਯੋਗ ਹੈ, ਜਿਹਦੇ ਕਾਰਨ ਅਸੀਂ ਇਹ ਕਰ ਰਹੇ ਹਾਂ। ਤੇ ਸਭ ਤੋਂ ਚੰਗੀ ਗੱਲ ਇਹ ਹੈ ਕਿ ਜਿਹੜਾ ਜ਼ਰੂਰਤਮੰਦ ਮਰੀਜ਼ ਹੈ, ਉੱਥੇ ਤੱਕ ਇਹਨਾਂ ਦੀ ਸੇਵਾ ਪਹੁੰਚਦੀ ਹੈ। ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਹੈ ਕਿ ਅਸੀਂ ਜਿਹੜਾ ਲੋੜਵੰਦ ਮਰੀਜ਼ ਹੈ, ਉਹਦੀ ਸੇਵਾ ਕਰ ਸਕੀਏ। Thank you.
ਕੀ ਨਾਮ ਹੈ ਜੀ?
ਹਰਮੇਸ਼ ਕੌਰ ਆ ਜੀ।
ਅੱਜ ਤੁਸੀਂ ਕੀ ਕਰਨ ਆਏ ਆ ਇੱਥੇ ਕੈਂਪ ਦੇ ਵਿੱਚ ਜੀ?
ਅਸੀਂ ਜੀ ਆਪਰੇਸ਼ਨ ਕਰਾਉਣ ਆਏ ਹਾਂ।
ਅੱਜ ਤੁਹਾਡਾ ਆਪਰੇਸ਼ਨ ਹੋਣਾ ਜੀ?
ਹਾਂਜੀ, ਆਪਰੇਸ਼ਨ ਹੋਣਾ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਕਲੱਬ ਬਾਰੇ ਜੀ?
ਅਸੀਂ ਕਹਿੰਦੇ ਹਾਂ ਜੀ ਧੰਨਵਾਦ ਸਾਰੇ ਕਲੱਬ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਜੀ ਕੈਂਪ ਲਵਾ ਛੱਡਿਆ, ਫ੍ਰੀ ਸਾਡਾ ਅੱਖਾਂ ਦਾ ਕੈਂਪ ਲੱਗ ਰਿਹਾ ਜੀ। ਧੰਨਵਾਦ ਮਨਦੀਪ ਖੇੜੇ ਵਾਲੇ ਦਾ ਜੀ, ਜਿਹਨੇ ਸਾਡੇ ਲਈ ਕੈਂਪ ਲਵਾਇਆ ਹੈ ਜੀ।